ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੈਂਕਾਕ ਦੇ ਵਿੱਚ ਤਬਾਹੀ ਦੇਖਣ ਨੂੰ ਮਿਲੀ ਹੈ। ਭੁਚਾਲ ਆਉਣ ਕਰਕੇ ਤਬਾਹੀ ਜਿਹੜੀ ਆ ਹੋਈ ਹੈ, ਵੱਡਾ ਨੁਕਸਾਨ ਹੋਇਆ ਹੈ। ਬੈਂਕਾਕ ਦੇ ਨਾਲ-ਨਾਲ ਮਿਆਂਮਾਰ ਅਤੇ ਕਈ ਹੋਰ ਦੇਸ਼ਾਂ ਦੇ ਵਿੱਚ ਵੀ ਭੁਚਾਲ ਦੇ ਵੱਡੇ ਝਟਕੇ ਦੇਖਣ ਨੂੰ ਮਿਲੇ ਨੇ, ਜਿਸ ਦੇ ਨਾਲ ਅ, ਤਬਾਹੀ ਦੇ ਮੰਜ਼ਰ ਦੇਖਣ ਨੂੰ ਮਿਲੇ ਨੇ। ਤਕਰੀਬਨ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਿਹੜਾ ਜ਼ਾਹਿਰ ਕੀਤਾ ਜਾ ਰਿਹਾ, ਪ੍ਰਗਟਾਇਆ ਜਾ ਰਿਹਾ ਹੈ। ਤਾਂ ਅੱਜ ਭੁਚਾਲ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੇ ਨੇ ਝਟਕੇ ਲੱਗਣ ਦੀ ਖਬਰ ਸਾਹਮਣੇ ਆਈ ਹੈ। ਤਾਜ਼ਾ ਜਾਣਕਾਰੀ ਅ, ਬੈਂਕਾਕ ਤੋਂ ਮਿਲੀ ਹੈ, ਜਿੱਥੇ ਭੁਚਾਲ ਨੇ ਵੱਡੀ ਤਬਾਹੀ ਮਚਾਈ ਹੈ। ਅ, ਮਿਆਂਮਾਰ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਸੱਤ ਪੁਆਇੰਟ ਸੱਤ ਦੀ ਤੀਬਰਤਾ ਦੇ ਨਾਲ ਇਹ ਭੁਚਾਲ ਆਇਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ, ਜਾਣਕਾਰੀ ਮਿਲ ਰਹੀ ਹੈ ਕਿ ਤਕਰੀਬਨ ਸੌ ਤੋਂ ਵਧੇਰੇ ਲੋਕਾਂ ਦੀ ਮੌਤ ਹੋਣ ਦੀ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਕਈ ਹਜ਼ਾਰਾਂ ਲੋਕ ਜਿਹੜੇ ਨੇ ਜ਼ਖਮੀ ਦੱਸੇ ਜਾ ਰਹੇ ਨੇ। ਬੈਂਕਾਕ ਦੇ ਵਿੱਚ ਭੁਚਾਲ ਨੇ ਤਬਾਹੀ ਮਚਾ ਦਿੱਤੀ ਹੈ। ਮਿਆਂਮਾਰ ਦੇ ਵਿੱਚ ਵੀ ਅਤੇ ਕਈ ਹੋਰ ਦੇਸ਼ਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਅ, ਝਟਕੇ ਜਿਹੜੇ ਨੇ ਭੁਚਾਲ ਦੇ ਆਉਣ ਕਰਕੇ ਲੱਗਦੇ ਨਜ਼ਰ ਆਏ ਨੇ। ਮਿਆਂਮਾਰ ਦੇ ਵਿੱਚ ਸੱਤ ਪੁਆਇੰਟ ਸੱਤ ਦੀ ਤੀਬਰਤਾ ਦੇ ਨਾਲ ਭੁਚਾਲ ਆਉਣ ਦੀ ਖਬਰ ਜਿਹੜੀ ਹੈ ਸਾਹਮਣੇ ਆਈ ਹੈ। ਤਾਂ ਅ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਅਜਿਹੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ ਅਤੇ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਣ ਦੀ ਖਬਰ ਵੀ ਮਿਲ ਰਹੀ ਹੈ ਤੇ ਕਈ ਹਜ਼ਾਰਾਂ ਲੋਕ ਜ਼ਖਮੀ ਵੀ ਦੱਸੇ ਜਾ ਰਹੇ ਨੇ। ਇਮਾਰਤਾਂ ਵੀ ਗਿਰੀਆਂ ਨੇ ਅਤੇ ਅ, ਸੜਕਾਂ ਦੇ ਵਿੱਚ ਵੱਡੀਆਂ ਦਰਾੜਾਂ ਵੀ ਪੈਂਦੀਆਂ ਨਜ਼ਰ ਆਈਆਂ ਨੇ। ਇਸ ਤਰੀਕੇ ਦੀ ਜਾਣਕਾਰੀ ਮਿਲਦੀ ਨਜ਼ਰ ਆਈ ਹੈ।